ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਸਾਰੇ ਠੀਕ ਠਾਕ ਹੋ ਤੁਸੀਂ? ਤੇ ਆਪਾਂ ਚੱਲੇ ਜੀ ਕੰਮ ਤੇ, ਠੀਕ ਆ ਜੀ।
ਆਪਾਂ ਚੱਲੇ ਕੰਮ ਤੇ, ਤੇ ਹੁਣ ਆਪਾਂ ਸ਼ਾਮੀ 5 ਵਜੇ YouTube ਤੇ ਲਾਈਵ ਹੋਵਾਂਗੇ। ਤੇ ਘਰ ਦੇ ਕੰਮ ਕਾਰ ਵੀ ਮੁਕਾਉਣੇ ਹੁੰਦੇ ਆ, ਤੇ ਝੱਟ ਹੀ ਸਿਆਲੂ ਦਿਨ ਆ, ਝੱਟ ਟਾਈਮ ਹੋ ਜਾਂਦਾ। ਤੇ ਇਸ ਕਰਕੇ ਆਪਾਂ ਹੁਣ ਜਲਦੀ ਜਲਦੀ ਪਹਿਲਾਂ ਆਪਣੇ ਕੰਮ ਕਰਕੇ ਆਵਾਂਗੇ ਤੇ ਫਿਰ ਆਪਾਂ ਫ੍ਰੀ ਹੋ ਕੇ ਮਤਲਬ ਲਾਈਵ ਹੋਵਾਂਗੇ 5 ਵਜੇ, 5:30 ਵਜੇ। ਤੇ ਸੋ ਹੁਣ ਆਪਾਂ ਚੱਲੇ ਆ ਸਾਰੇ ਜਣੇ ਘਰ ਦੇ ਕੰਮਾਂ ਤੇ, ਆਪਣੇ ਸਾਰੀ ਫੈਮਿਲੀ ਕੰਮਾਂ ਤੇ ਚੱਲੀ ਆ ਤੇ ਸਾਡੀ ਹਰਪ੍ਰੀਤ ਚਲ ਗਈ ਆ ਸਕੂਲੇ। ਤੇ ਇਸ ਕਰਕੇ ਸੋ ਆਪਾਂ ਸਾਰਿਆਂ ਨੂੰ ਕਹਿਣਾ ਚਾਹੁੰਦੇ ਆ ਕਿ ਸਵੇਰੇ ਸਵੇਰੇ ਆਪਣਾ ਉੱਠ ਕੇ ਜੋ ਵੀ ਆ ਆਪਣਾ ਜਲਦੀ ਜਲਦੀ ਘਰ ਦੇ ਕੰਮ ਮੁਕਾਇਆ ਕਰੋ, ਕਿਉਂਕਿ ਝੱਟ ਹੀ ਸ਼ਾਮਾਂ ਪੈ ਜਾਂਦੀਆਂ ਵਾ, ਕਿਉਂਕਿ ਛੋਟੇ ਛੋਟੇ ਦਿਨ ਆ, ਰਾਤਾਂ ਵੱਡੀਆਂ ਵਾ। ਤੇ ਸੋ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ ਆਪਣੀ ਸੋਨੀਆ ਜੇ ਜੈਦੀਪ।
ਤੇ ਆਹ ਵਾਲਾ ਨਾ ਸਾਡੇ ਬਿਲਕੁਲ ਰਸੋਈ 'ਚ ਵੇਖ ਲਓ ਖਲਾਰਾ ਕਿੰਨਾ ਪਿਆ, ਤੇ ਵੇਖ ਲਓ ਆਪਾਂ ਆਪ ਹੀ ਚੁੱਕਣਾ ਵਾ, ਠੀਕ ਹੈ ਜੀ। ਆਹ ਦੇਖੋ, ਠੀਕ ਹੈ ਜੀ। ਤੇ ਮੈਂ ਚੱਲਾਂ ਕੰਮ ਤੇ, ਮੈਂ ਆਉਣਾ ਵਾ ਜੀ 6:30 ਵਜੇ ਨਾਲ ਆਉਣਾ ਵਾ, ਠੀਕ ਹੈ ਜੀ, ਕੰਮ ਤੋਂ। ਤੇ ਕੰਮ ਮਿਹਨਤ ਮੁਹਨਤ ਵੀ ਕਰਦੇ ਆ, ਠੀਕ ਹੈ, ਮਿਹਨਤ ਮੁਹਨਤ ਵੀ ਕਰਨੀ ਚਾਹੀਦੀ ਹੈ, ਕਹਿੰਦੇ ਹੱਥ ਵੀ ਹਿਲਾਉਣੇ ਚਾਹੀਦੇ ਹੈ, ਵਿਹਲੇ ਥੋੜ੍ਹੀ ਖਾਣਾ ਚਾਹੀਦਾ ਕਿ ਨਹੀਂ?
ਵਿਹਲੇ ਆਪਾਂ ਖਾਣ ਦਿੰਦੇ ਆ।
ਕਰ ਲਓ ਸਬਸਕ੍ਰਾਈਬਰ, ਠੀਕ ਹੈ ਮੇਰਾ ਭਰਾ।
ਆਟਾ ਬੜਾ ਮਹਿੰਗਾ ਵਾ, ਤੇ ਵਿਹਲੇ ਖਾਧਾ ਜਾਂਦਾ ਵਾ? ਦੱਸੋ ਤੁਸੀਂ ਸਿਆਣੇ ਜੋ।
ਆਟਾ ਬਹੁਤ ਮਹਿੰਗਾ ਵਾ।
ਇਹ ਤਾਂ ਪਾਗਲ ਆ।